ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਆ ਦਇਆਨੰਦ ਸਰਸਵਤੀ ਦਾ ਲਿਖਿਆ satyarth prakash। ਇਹ satyarth prakash ਵਿੱਚ dyanand sarswati ਨੇ ਜਿਹੜਾ ਵਾ ਉਹ ਸਿੱਖ ਧਰਮ ਪ੍ਰਤੀ, ਗੁਰੂ ਨਾਨਕ ਸਾਹਿਬ ਪ੍ਰਤੀ ਬਹੁਤ ਜ਼ਿਆਦਾ ਜਿਹੜੀ ਉਹ ਬਕਵਾਸ ਕੀਤੀ ਹੈ। ਉਹ ਸਾਰੀ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਕਿ ਇਹਨੇ ਕੀ ਕੀ ਬਕਵਾਸ ਕੀਤੀ ਹੈ। ਤੇ ਸ਼ਾਇਦ ਇਹੀ ਕਾਰਨ ਸੀ ਕਿ ਜਦੋਂ giani ditt singh ji ਉਹਨਾਂ ਨੇ satyarth prakash ਪੜ੍ਹਿਆ ਹੋਊਗਾ, ਗੁਰੂ ਨਾਨਕ ਸਾਹਿਬ ਪ੍ਰਤੀ ਕੀਤੀ ਬਕਵਾਸ ਜਿਹੜੀ ਹੈ ਇਹਦੀ, ਉਹਨੂੰ ਪੜ੍ਹ ਕੇ ਉਹਨਾਂ ਨੇ ਨਿਰਣੇ ਕੀਤਾ ਕਿ ਆਪਾਂ ਇਹਦੇ ਨਾਲ ਡਿਬੇਟ ਕਰਦੇ ਹਾਂ। ਇਹਦੇ ਨਾਲ ਤਿੰਨ ਦਫਾ ਡਿਬੇਟ ਹੋਈ ਸੀ ਤੇ ਤਿੰਨੇ ਦਫਾ ਇਹ ਡਿਬੇਟ ਦੇ ਵਿੱਚੋਂ ਮੋਕ ਮਾਰ ਕੇ ਭੱਜਾ ਸੀ। ਵੱਡਾ ਇਹ ਇਹਨੂੰ ਇਹ ਜਿਹੜੇ ਆਰੀਆ ਸਮਾਜੀ ਨੇ ਇਹ ਮਹਾਰਿਸ਼ੀ ਕਹਿੰਦੇ ਨੇ, ਤੇ maharishi giani ditt singh ਤੋਂ ਡਿਬੇਟ ਦੇ ਵਿੱਚ ਇਹ ਭੱਜ ਗਿਆ ਸੀ, ਇਹਨੂੰ ਗੱਲ ਨਹੀਂ ਸੀ ਆਉਂਦੀ। ਤੇ ਗੁਰੂ ਨਾਨਕ ਸਾਹਿਬ ਪ੍ਰਤੀ ਇਹ ਬਹੁਤ ਬਕਵਾਸ ਲਿਖਦਾ ਆ। ਤੇ ਆਪਾਂ ਦੇਖਦੇ ਹਾਂ ਕੀ ਲਿਖ ਵੀ ਕੀ ਲਿਖਿਆ ਇਸਨੇ। ਹਿੰਦੀ ਦੇ ਵਿੱਚ ਆ, ਹਿੰਦੀ ਮੇਰੀ ਕੋਈ ਬਹੁਤੀ ਚੰਗੀ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਆਪਾਂ ਇਹਨੂੰ ਪੜ੍ਹ ਕੇ ਸੁਣਾਉਣੇ ਆ ਤੁਹਾਨੂੰ। ਤੇ ਜੇ ਤੁਹਾਨੂੰ ਵੀ ਇਹ ਕਿਤਾਬ ਚਾਹੀਦੀ ਆ ਤੇ ਆਪਾਂ ਤੁਹਾਨੂੰ ਦੱਸ ਦਿਆਂਗੇ ਤੇ ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਇੱਕ ਸੌ ਤੇ ਚੌਵੀ ਨੰਬਰ ਜਿਹੜਾ ਪੇਜ ਹੈ ਨਾ ਇਹਦਾ, ਉਹਦੇ ਉੱਤੇ ਯਾਨੀ ਦੋ ਸੌ ਚੌਵੀ ਦੇ ਆ ਜਾਏਗਾ ਤੇ ਤੁਸੀਂ ਇਹਨੂੰ ਪੜ੍ਹ ਲਿਓ ਜੀ। ਇਹ ਉਸ ਤਰ੍ਹਾਂ ਵੈਸੇ ਇਹਦਾ ਜਿਹੜਾ ਕਿਤਾਬ ਦਾ ਪੇਜ ਆ ਉਹ ਹੈਗਾ ਵਾ ਚਾਰ ਸੌ ਤੀਹ ਤੇ ਉਸ ਦੇ ਉੱਪਰ ਲਿਖਿਆ ਹੋਇਆ ਵਾ ਥੱਲੇ, ਕਹਿੰਦੇ ਪੰਜਾਬ ਦੇਸ਼ ਮੇਂ ਨਾਨਕ ਜੀ ਨੇ ਏਕ ਮਾਰਗ ਚਲਾਇਆ ਹੈ, ਤੇ क्योंकि वो भी मूर्ति का खंडन करते थे, मुसलमान होने से बचाए। वह साधु भी नहीं हुए, किंतु गृहस्थ बने रहे। देखो, उन्होंने यह मंत्र उपदेश दिया है, इसी से विदित होता है कि उनका आशय अच्छा था। ਔਰ ਉਹ ਮੰਤਰ ਕੀ ਦਿੱਤਾ ਆ, ਮੂਲ ਮੰਤਰ ਗਾੜੀ ਲਿਖਿਆ ਵਾ ਵੀ ਸਤਨਾਮ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਥੱਲੇ ਇਸ ਦਾ ਉਹਨਾਂ ਨੇ ਅਰਥ ਕੀਤੇ ਨੇ। ਤੇ ਇੱਥੇ ਹੁਣ ਇੱਕ ਚੀਜ਼ ਦੇਖਣ ਵਾਲੀ ਆ ਵੀ ਉਸ ਸਮੇਂ ਜਿਹੜਾ ਪ੍ਰਸ਼ਨ ਕਰ ਰਿਹਾ ਉਹ ਪੰਜਾਬ ਨੂੰ ਦੇਸ਼ ਦੱਸ ਰਿਹਾ ਹੈ, ਤੇ ਥੱਲੇ dyanand saraswati ਜਿਹੜਾ ਆ ਉਹ ਉੱਤਰ ਦੇ ਰਿਹਾ, ਕਹਿੰਦਾ ਨਾਨਕ ਜੀ ਕਾ ਆਸ਼य तो अच्छा था, परंतु विद्या कुछ भी नहीं थी। हाँ, भाषा उस देश की जो के ग्रामों की ग्रामों की है जानते थे, वेदांत शास्त्र और संस्कृत कुछ भी नहीं जानते थे। जो जानते होते तो निर्भय शब्द को निर्भव ना लिखते। और इसका दृष्टांत उनका बनाया संस्कृति स्तोत्र है। चाहते थे कि मैं संस्कृत में भी पग उड़ाऊं, परंतु बिना पढ़े संस्कृत कैसे आ सकता है। ਵੀ ਉਹਦਾ ਮੰਨਣਾ ਵੀ ਨਾ ਗੁਰੂ ਨਾਨਕ ਚਾਹੁੰਦੇ ਸੀ ਵੀ ਮੈਂ ਸੰਸਕ੍ਰਿਤ ਦੇ ਵਿੱਚ ਵੀ ਵੀ ਵਿਦਵਾਨ ਬਣਾ, ਪਰ ਹੁਣ ਪੜ੍ਹਿਆ ਉਹ ਕਹਿੰਦੇ ਵੀ ਕਿਸ ਤਰ੍ਹਾਂ ਆ ਸਕਦੀ ਆ। हाँ, उन ग्रामीणों के सामने जिन्होंने संस्कृत कभी सुना भी नहीं था, संस्कृत बना संस्कृति बनाकर संस्कृत के भी पंडित बन गए होंगे। ਵੀ ਜਾਨੀ ਉਹ ਕਹਿੰਦਾ ਕਿ ਉਹ ਜਿਹੜਾ ਪੰਜਾਬ ਜਿਹੜਾ ਦੇਸ਼ ਹੈ ਉੱਥੇ ਲੋਕ ਸੰਸਕ੍ਰਿਤੀ ਜਿਹੜੀ ਭਾਸ਼ਾ ਆ ਉਹਨੂੰ ਨਹੀਂ ਜਾਣਦੇ ਸੀ, ਨਾ ਨਾ ਉਹਨਾਂ ਸੁਣੀ ਸੀ, ਨਾ ਵੇਖੀ ਸੀ। ਤੇ ਜਿਹੜੇ ਗੁਰੂ ਨਾਨਕ ਆ, ਉਹਨਾਂ ਨੇ ਮਤਲਬ ਝੂਠ ਬੋਲ ਕੇ ਉੱਥੋਂ ਦੇ ਲੋਕਾਂ ਨੂੰ ਤੇ ਉਹ ਵੀ ਇਹ ਵੀ ਇਹ ਭਾਸ਼ਾ ਸੰਸਕ੍ਰਿਤ ਆ, ਤੇ ਉਹਨਾਂ ਨੇ ਯਾਨੀ ਇਹ ਝੂਠ ਬੋਲ ਕੇ ਉੱਥੋਂ ਦੇ ਲੋਕਾਂ ਨੂੰ ਮੂਰਖ ਬਣਾਇਆ। ਤੇ भला यह बात अपने भला ये बात अपने मान प्रतिष्ठा और अपनी प्रख्यात की इच्छा के बिना कभी ना करते। हम्म उनको अपनी प्रतिष्ठा की इच्छा अवश्य थी, नहीं तो जैसी भाषा जानते थे कहते रहते और ये भी कह देते कि मैं संस्कृत नहीं पढ़ा। जब कुछ अभिमान था तो मान प्रतिष्ठा के लिए कुछ दंभ भी किया होगा। ਉਹ ਕਹਿੰਦੇ ਵੀ ਜੇ ਮਾਨ ਪ੍ਰਤਿਸ਼ਠਾ ਦਾ ਜਿਹੜਾ ਸੀ ਉਹ ਨਾ ਗੁਰੂ ਨਾਨਕ ਸਾਹਿਬ ਨੂੰ ਅਭਿਮਾਨ ਸੀ, ਇੱਛਾ ਸੀ, ਉਹਦੀ ਭੁੱਖ ਸੀ ਉਹਨੂੰ, ਇਸ ਕਰਕੇ ਉਹਨੇ ਲੋਕਾਂ ਨੂੰ ਝੂਠ ਮਾਰਿਆ ਤੇ ਇਸੇ ਲਈ ਉਹਨੇ ਆਪਣੀ ਮਾਨ ਪ੍ਰਤਿਸ਼ਠਾ ਦੇ ਲਈ ਉਹਨੇ ਜਿਹੜਾ ਇਹ ਦੰਭ ਯਾਨੀ ਪਖੰਡ ਕੀਤਾ ਕਿ ਮੈਂ ਸੰਸਕ੍ਰਿਤ ਜਾਣਦਾ ਹਾਂ। इसीलिए उनके ग्रंथ में यहाँ जहाँ जहाँ वेदों की निंदा और उस्तत भी है। ਵੀ ਉਹਦੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ ਵੀ ਉਹਦੇ 'ਚ ਵੇਦਾਂ ਦੀ ਉਸਤਤ ਵੀ ਕੀਤੀ ਆ ਤੇ ਵੇਦਾਂ ਦੀ ਨਿੰਦਾ ਵੀ ਕੀਤੀ ਆ, क्योंकि जो ऐसा ना करते तो उनसे भी कोई वेद का अर्थ पूछता, जब ना आता तब प्रतिष्ठा नष्ट होती। इसलिए पहले ही अपने शिष्यों के सामने कहीं कहीं वेदों के विरोध बोलते थे और कहीं कहीं वेदों के लिए अच्छा भी कहा है, क्योंकि जो कहीं अच्छा ना कहते तो लोग उसको उनको नास्तिक बताते। ਵੀ ਉਹ ਕਹਿੰਦਾ ਵੀ ਇਸ ਕਰਕੇ ਉਹਨੇ ਵੇਦਾਂ ਨੂੰ ਮਾੜਾ ਬੋਲਿਆ ਸੀ, ਵਿਰੋਧ ਕੀਤਾ ਸੀ ਗੁਰੂ ਨਾਨਕ ਨੇ, ਕਿ ਜੇ ਉਹ ਵੇਦਾਂ ਦਾ ਵਿਰੋਧ ਨਾ ਕਰਦੇ ਤਾਂ ਉੱਥੇ ਹੋ ਸਕਦਾ ਕੋਈ ਵੇਦਾਂ ਬਾਰੇ ਉਹਨਾਂ ਨੂੰ ਪੁੱਛਦਾ ਤੇ ਸੰਸਕ੍ਰਿਤ ਤੇ ਆਉਂਦੀ ਨਹੀਂ ਸੀ ਤੇ ਫਿਰ ਵੇਦਾਂ ਦਾ ਜਵਾਬ ਨਹੀਂ ਆਉਣਾ ਤੇ ਜਿਹੜੀ ਉਹਨਾਂ ਦੀ ਮਾਨ ਪ੍ਰਤਿਸ਼ਠਾ ਸੀ, ਉਹਨਾਂ ਦੀ ਮਾਨਤਾ ਸੀ, ਉਹ ਸਾਰੀ ਖਤਮ ਹੋ ਜਾਣੀ ਸੀ। ਇਸ ਕਰਕੇ ਉਹ ਵੇਦਾਂ ਦਾ ਵਿਰੋਧ ਕਰਦੇ ਸੀ, ਪਰ ਵਿੱਚ ਵਿੱਚ ਚੰਗਾ ਵੀ ਕਹਿੰਦੇ, ਕਿਉਂਕਿ ਜੇ ਵੇਦਾਂ ਦਾ ਵਿਰੋਧ ਹੀ ਕਰ ਦਿੰਦੇ ਸਾਰਾ ਤੇ ਫਿਰ ਲੋਕਾਂ ਨੇ ਕਹਿਣਾ ਸੀ ਕਿ ਇਹ ਨਾਸਤਿਕ ਆ। ਹੁਣ ਗਾੜੀ ਸ਼ਬਦ ਲਿਖਿਆ ਉਹਨਾਂ ਨੇ, ਕਹਿੰਦੇ ਜੈਸੇ ਵੇਦ ਪੜਤ ਬ੍ਰਹਮਾ ਮਰੇ, ਚਾਰੋਂ ਵੇਦ ਕਹਾਣ, ਸੰਤ ਕੀ ਮਹਿਮਾ ਵੇਦ ਨ ਜਾਣੀ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਹਿੰਦੇ ਥੱਲੇ ਕਿਆ ਲਿਖਦੇ, ਕਹਿੰਦੇ क्या वेद पढ़ने वाले मर गए और नानक जी आदि अपने को अमर समझते थे? क्या वह नहीं मर गए? वेद तो सब विद्याओं का भंडार है, परंतु जो चारों वेदों को कहानी कहे उसकी सब बातें कहानी है। जो मूर्खों का नाम संत होता है वह बेचारे वेदों का महिमा कभी नहीं जान सकते। जो नानक जी वेदों वेदों ही का नाम वेदों जो नानक जी वेदों ही का मान करते तो उनका संप्रदाय ना चलता, ठीक है, ना वह गुरु बन सकते थे, क्योंकि संस्कृत विद्या तो पढ़े ही नहीं थे तो दूसरे को पढ़ाकर शिष्य कैसे बना सकते थे। ये सच है कि जिस समय नानक जी पंजाब में हुए थे उस समय पंजाब संस्कृत विद्या से सर्वथा रहित मुसलमानों से पीड़ित था। उस समय उन्होंने कुछ लोगों को बचाया। नानक जी के सामने कुछ उनका संप्रदाय वह वह बहुत से शिष्य नहीं हुए थे, क्योंकि अभिधानों में वह ये चाल है कि मेरे पीछे उनको सिद्ध बना लेते हैं, पश्चात बहुत सा महात्म बहुत सा महात्म्य करण करके ईश्वर के समान मान लेते हैं। ਤੁਹਾਨੂੰ ਹੁਣ ਪਤਾ ਲੱਗ ਹੀ ਗਿਆ ਕਿ ਉਹਨੇ ਕੀ ਕੀ ਕੁਝ ਬਕਵਾਸ ਗੁਰੂ ਸਾਹਿਬ ਪ੍ਰਤੀ ਕੀਤੀ ਹੈ। ਤੇ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ, ਇਸ ਕਰਕੇ ਮੈਂ ਛੋਟੀ ਵੀਡੀਓ ਬਣਾ ਰਿਹਾ। ਆਪਾਂ ਦੋ ਤਿੰਨ ਪਾਰਟ ਬਣਾਵਾਂਗੇ ਤੇ ਤੁਸੀਂ ਇਹਨੂੰ ਜ਼ਰੂਰ ਸਾਰਾ ਸੁਣਿਓ, ਹੋ ਸਕੇ ਤੇ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਆਪਾਂ ਅਗਲੇ ਪਾਰਟ ਦੇ ਵਿੱਚ। ਤੇ ਇਹ ਜਿਹੜਾ ਦਇਆਨੰਦ ਸਰਸਵਤੀ ਆ, ਇਹ ਦੂਜਾ ਅਹ, gyani ditt singh ਦੇ ਨਾਲ ਡਿਬੇਟ ਕਰਨ ਤੋਂ ਭੱਜਾ ਹੋਇਆ ਵਿਅਕਤੀ ਆ ਤੇ ਇਹਦੇ ਕੋਲ ਕੋਈ ਦਲੀਲ, ਕੋਈ ਜਵਾਬ ਹੈ ਨਹੀਂਗਾ। ਇਹ ਸਿਰਫ ਆਪਣੀਆਂ ਕੱਲਾ ਬਹਿ ਕੇ ਇਹ ਗੱਲਾਂ ਕਰਨ ਜੋਗਾ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ। ਜੇ ਤੁਸੀਂ ਵੀ ਇਹ ਕਿਤਾਬ ਪੜ੍ਹਨੀ ਚਾਹੁੰਦੇ ਹੋ, ਤੁਹਾਡੀ ਇੱਛਾ ਹੈ ਕਿਤਾਬ ਪੜ੍ਹਨ ਦੀ, ਤਾਂ ਇਹਦਾ ਜਿਹੜਾ ਲਿੰਕ ਆ ਉਹ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਕਮੈਂਟ ਬਾਕਸ ਦੇ ਵਿੱਚ ਉਹਦਾ ਲਿੰਕ ਤੁਹਾਨੂੰ ਮੈਂ ਉੱਥੇ ਪੇਸਟ ਕਰ ਦੂੰਗਾ, ਉੱਥੋਂ ਜਾ ਕੇ ਡਾਊਨਲੋਡ ਕਰ ਲਿਓ ਜੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ।